ਕੀ ਲੱਗਦਾ ਹੈ ਕਿ ਹਿਮਾਚਲ ਦੇ ਵਿੱਚ ਪਹਿਲਾਂ ਤਾਂ ਕਦੇ ਇਸ ਤਰੀਕੇ ਦੇ ਨਾਲ ਮਾਮਲੇ ਅਸੀਂ ਕੁੱਟਮਾਰ ਦੇ ਸੁਣੇ ਨਹੀਂ ਸਨ?
ਦੇਖੋ, ਪਹਿਲਾਂ ਮਾਮਲਾ ਦਬ ਜਾਂਦਾ ਸੀ, ਪਹਿਲਾਂ ਕੋਈ ਡਰਾਈਵਰ ਬੋਲਦਾ ਨਹੀਂ ਸੀ। ਸੋਸ਼ਲ ਮੀਡੀਆ ਦਾ ਯੁੱਗ ਆ, ਹੁਣ ਡਰਾਈਵਰ ਆਵਾਜ਼ ਚੁੱਕਣ ਲੱਗ ਗਿਆ।
ਤਾਂ ਉਧਰ ਦੇ ਜਿਹੜੇ ਲੋਕ ਨੇ, ਹਿਮਾਚਲ ਦੇ ਲੋਕਾਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਡਾ ਤਾਂ ਨਿੱਜੀ ਕਿਸੇ ਨਾਲ ਕੋਈ ਮਾਮਲਾ ਹੀ ਨਹੀਂ ਹੈ।
ਦੇਖੋ, ਐਸਪੀ, ਡੀਐਸਪੀ, ਐਸਐਚਓ ਦੇ ਏਰੀਏ 'ਚ ਸ਼ਰਾਰਤੀ ਅਨਸਰ ਗੱਡੀਆਂ ਭੰਨ ਜਾਣ, ਉਹ ਉੱਥੇ ਦੀ ਲੋਕਲ ਪੁਲਿਸ ਨੂੰ ਪਤਾ ਨਹੀਂ। ਸ਼ਰਾਰਤੀ ਅਨਸਰ ਬੰਦੇ ਮਾਰ ਦੇਣ, ਕੁੱਟ-ਕੁੱਟ ਮਾਰ ਦਿੱਤਾ ਜਾਵੇ ਡਰਾਈਵਰ ਕੁੱਟ, ਉਹਨਾਂ ਨੂੰ ਕਿਸੇ ਨੂੰ, ਉਹ ਕੌਣ ਨੇ ਸ਼ਰਾਰਤੀ ਅਨਸਰ, ਕਿਹਨੇ ਫੜਨੇ ਨੇ?
ਆਜ਼ਾਦ ਟੈਕਸੀ ਯੂਨੀਅਨ ਦੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ। ਉੱਥੇ ਵੱਡੀ ਗਿਣਤੀ ਦੇ ਵਿੱਚ ਟੈਕਸੀ ਡਰਾਈਵਰ ਜੋ ਨੇ ਇਕੱਠੇ ਹੋਏ ਨੇ। ਇਹ ਪੂਰਾ ਮੁੱਦਾ ਕੀ ਹੈ, ਕਿਉਂ ਜੋ ਨੇ ਟੈਕਸੀ ਡਰਾਈਵਰਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ? ਸਾਡੇ ਨਾਲ ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਸ਼ਰਨਜੀਤ ਸਿੰਘ ਕਲਸੀ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਲਸੀ ਸਾਹਿਬ, ਸਭ ਤੋਂ ਪਹਿਲਾਂ ਇਹ ਸਵਾਲ ਕਰਨਾ ਚਾਹਾਂਗੇ ਕਿ ਅੱਜ ਚੰਡੀਗੜ੍ਹ ਦੇ ਸੈਕਟਰ 25 ਦੇ ਵਿੱਚ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਟੈਕਸੀ ਡਰਾਈਵਰਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਸ ਦਾ ਮੁੱਖ ਕਾਰਨ ਕੀ ਹੈ?
ਦੇਖੋ ਜੀ, ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ, ਉਹ ਲੋਕਾਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ। ਇਹ ਰੋਸ ਡਰਾਈਵਰਾਂ ਦਾ ਜਿਹੜਾ ਕਿ ਇੱਕ ਇਕੱਠ ਰੱਖਿਆ ਗਿਆ, ਪੂਰੇ ਪੰਜਾਬ, ਹਰਿਆਣਾ, ਦਿੱਲੀ ਦੇ ਡਰਾਈਵਰਾਂ ਦਾ ਰੋਸ, ਜਿਹੜਾ ਕਿ ਹਿਮਾਚਲ ਦੀ ਸਰਕਾਰ ਵੱਲੋਂ ਇੱਕ ਸਾਲ ਪਹਿਲਾਂ ਸਾਡੇ ਤੇ ਟ੍ਰਿਪਲ ਟੈਕਸ ਠੋਕਿਆ ਗਿਆ। ਇੱਕ ਟੈਕਸ ਅਸੀਂ ਆਪਣੀ ਸਟੇਟ ਨੂੰ ਦਿੰਦੇ ਆ, ਆਪਣੀ ਸਰਕਾਰ ਨੂੰ ਦਿੰਦੇ ਆ, ਦੂਸਰਾ ਟੈਕਸ ਅਸੀਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਨੂੰ ਦਿੰਦੇ ਆ, ਉਸ ਦੇ ਬਾਵਜੂਦ ਤੀਜਾ ਟੈਕਸ ਸਾਡੇ ਤੇ ਧੱਕੇ ਨਾਲ ਹਿਮਾਚਲ ਦੀ ਸਰਕਾਰ ਨੇ ਥੋਪਿਆ ਇੱਕ ਸਾਲ ਪਹਿਲਾਂ। ਉਸ ਤੋਂ ਬਾਅਦ ਸਾਡੀ ਸੇਫਟੀ ਕੀ ਆ? ਜ਼ੀਰੋ। ਅਸੀਂ ਉੱਪਰ ਜਾਂਦੇ ਆ, ਸਾਡੀਆਂ ਗੱਡੀਆਂ ਭੰਨ ਦਿੱਤੀਆਂ ਜਾਂਦੀਆਂ, ਸਾਡਾ ਡਰਾਈਵਰ ਕਦੇ ਮਾਰ ਕੇ ਥੱਲੇ ਨੂੰ ਭੇਜਿਆ ਜਾਂਦਾ ਭੀੜ ਵੱਲੋਂ, ਕਦੇ ਕੁੱਟ-ਕੁੱਟ ਮਾਰ ਦਿੱਤਾ ਜਾਂਦਾ, ਕਦੇ ਅੱਧ ਮਰਿਆ ਕਰ ਦਿੱਤਾ ਜਾਂਦਾ। ਤਾਂ ਉਹ ਸੇਫਟੀ ਲਈ, ਡਰਾਈਵਰ ਤੇ ਮਾਲਕ ਦੀ ਸੇਫਟੀ ਲਈ ਅੱਜ ਇਹ ਜਿਹੜਾ ਇਕੱਠ ਰੱਖਿਆ ਗਿਆ, ਡਬਲ ਟੈਕਸੇਸ਼ਨ ਦੇ ਮੁੱਦੇ ਤੇ ਰੱਖਿਆ ਗਿਆ, ਇਹ ਇਸ ਲਈ ਇਹ ਇਕੱਠ ਰੱਖਿਆ ਗਿਆ ਜੀ।
ਜੀ ਕਲਸੀ ਸਾਹਿਬ, ਕਹਿਣਾ ਕੀ ਚਾਹੋਗੇ, ਕੀ ਲੱਗਦਾ ਹੈ ਕਿ ਹਿਮਾਚਲ ਦੇ ਵਿੱਚ ਪਹਿਲਾਂ ਤਾਂ ਕਦੇ ਇਸ ਤਰੀਕੇ ਦੇ ਨਾਲ ਮਾਮਲੇ ਅਸੀਂ ਕੁੱਟਮਾਰ ਦੇ ਸੁਣੇ ਨਹੀਂ ਸਨ, ਲੇਕਿਨ ਹੁਣ ਜਿਸ ਤਰੀਕੇ ਦੇ ਨਾਲ ਕੁੱਟਮਾਰ ਹੋ ਰਹੀ ਹੈ, ਤੁਹਾਨੂੰ ਕਾਰਨ ਕੀ ਲੱਗਦਾ ਇਸ ਦੇ ਪਿੱਛੇ?
ਦੇਖੋ, ਪਹਿਲਾਂ ਮਾਮਲਾ ਦਬ ਜਾਂਦਾ ਸੀ, ਪਹਿਲਾਂ ਕੋਈ ਡਰਾਈਵਰ ਬੋਲਦਾ ਨਹੀਂ ਸੀ। ਸੋਸ਼ਲ ਮੀਡੀਆ ਦਾ ਯੁੱਗ ਆ, ਹੁਣ ਡਰਾਈਵਰ ਆਵਾਜ਼ ਚੁੱਕਣ ਲੱਗ ਗਿਆ, ਥਾਣਿਆਂ 'ਚ ਪਹੁੰਚਣ ਲੱਗ ਗਿਆ, FIR registered ਕਰਾਉਣ ਲੱਗ ਗਿਆ। ਉਹ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਭੀੜ ਜਿਹੜੀ ਇਕੱਠੀ ਹੋ ਕੇ ਕੁੱਟਦੀ ਆ, ਉਹਨਾਂ ਤੇ ਵੱਖ-ਵੱਖ ਧਾਰਾਵਾਂ ਨਾਲ FIR registered ਹੋਣ ਲੱਗ ਗਈ ਆ। ਸੋ ਸਾਡਾ ਅੱਜ ਦਾ ਜਿਹੜਾ ਇਕੱਠ ਦਾ ਕਾਰਨ ਆ ਵੀ ਸਾਡੀ ਸੇਫਟੀ ਨੂੰ ਲੈ ਕੇ, ਮੈਂ ਫੇਰ ਉੱਤੇ ਹੀ ਆਉਣਾ ਵੀ ਲੱਖਾਂ ਰੁਪਈਆ ਟੈਕਸ ਭਰ ਕੇ ਸਾਡੀ ਸੇਫਟੀ ਕੀ ਆ?
ਅਸੀਂ ਮਨਾਲੀ ਜਾਈਏ ਤਾਂ 300 ਗ੍ਰੀਨ ਟੈਕਸ, ਸੀਸੂ ਜਾਈਏ ਤਾਂ 300 ਗ੍ਰੀਨ ਟੈਕਸ। ਉਹ 50 ਕਿਲੋਮੀਟਰ 70 ਕਿਲੋਮੀਟਰ ਦੇ ਦਾਇਰੇ 'ਚ ਅਸੀਂ 1200 ਰੁਪਇਆ ਗ੍ਰੀਨ ਟੈਕਸ ਦੇ ਦਿੰਦੇ ਆ। ਮਨੀਕਰਨ ਜਾਈਏ ਤਾਂ, ਅਟਲ ਟਨਲ ਕ੍ਰਾਸ ਕਰਕੇ ਰਫਤਾਂਗ ਨੂੰ ਚੜੀਏ ਤਾਂ। ਕਹਿਣ ਦਾ ਮਕਸਦ ਸਾਤੋਂ ਗ੍ਰੀਨ ਟੈਕਸ, ਟ੍ਰਿਪਲ ਟੈਕਸ ਤੇ ਸਾਡੀ ਸੇਫਟੀ ਜ਼ੀਰੋ। ਸਾਡੇ ਡਰਾਈਵਰ ਭਰਾਵਾਂ ਦੀ, ਟੈਕਸੀ ਆਪਰੇਟਰਾਂ ਦੀ ਜਾਂ ਜਿਹੜਾ ਟੂਰਿਸਟ ਜਾਂਦਾ ਉਹਦੀ ਸੇਫਟੀ ਜ਼ੀਰੋ।
ਜੀ।
ਉਹਦੀ ਸੇਫਟੀ ਕੀ ਆ? ਤੇ ਉੱਥੇ ਦੀ ਸਰਕਾਰ ਤੇ ਉੱਥੇ ਦਾ ਪ੍ਰਸ਼ਾਸਨ ਗੂੜੀ ਨੀਂਦ ਦੇ ਵਿੱਚ ਸੁੱਤਾ ਪਿਆ।
ਕਲਸੀ ਸਾਹਿਬ, ਅਸੀਂ ਜੇਕਰ ਗੱਲ ਕਰੀਏ ਤਾਂ ਉਧਰ ਦੇ ਜਿਹੜੇ ਲੋਕ ਨੇ, ਹਿਮਾਚਲ ਦੇ ਲੋਕਾਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਡਾ ਤਾਂ ਨਿੱਜੀ ਕਿਸੇ ਨਾਲ ਕੋਈ ਮਾਮਲਾ ਹੀ ਨਹੀਂ ਹੈ, ਇਹ ਕੁਝ ਕੁ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ।
ਦੇਖੋ, ਐਸਪੀ, ਡੀਐਸਪੀ, ਐਸਐਚਓ ਦੇ ਏਰੀਏ 'ਚ ਸ਼ਰਾਰਤੀ ਅਨਸਰ ਗੱਡੀਆਂ ਭੰਨ ਜਾਣ, ਉਹ ਉੱਥੇ ਦੀ ਲੋਕਲ ਪੁਲਿਸ ਨੂੰ ਪਤਾ ਨਹੀਂ। ਸ਼ਰਾਰਤੀ ਅਨਸਰ ਬੰਦੇ ਮਾਰ ਦੇਣ, ਕੁੱਟ-ਕੁੱਟ ਮਾਰ ਦਿੱਤਾ ਜਾਵੇ ਡਰਾਈਵਰ ਕੁੱਟ, ਉਹਨਾਂ ਨੂੰ ਕਿਸੇ ਨੂੰ, ਉਹ ਕੌਣ ਨੇ ਸ਼ਰਾਰਤੀ ਅਨਸਰ, ਕਿਹਨੇ ਫੜਨੇ ਨੇ? ਸਰਕਾਰਾਂ ਦੇ ਸਭ ਧਿਆਨ 'ਚ ਹੀ ਹੁੰਦਾ ਵਾ। ਇਹ ਸ਼ਰਾਰਤੀ ਅਨਸਰਾਂ ਰਾਹੀਂ ਸਾਡਾ ਜਿਹੜਾ ਕਲੇਸ਼ ਪਵਾਉਣਾ ਚਾਹੁੰਦੇ ਆ।
ਹੁਣ ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਸਮਾਂ ਮੰਗਿਆ ਜਾ ਰਿਹਾ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰਨ ਦਾ, ਲੱਗਦਾ ਹੈ ਕਿ ਸਮਾਂ ਮਿਲੇਗਾ?
ਦੇਖੋ, ਉਹਨਾਂ ਦੇ OSD ਆ ਰਹੇ ਆ। ਅਸੀਂ ਫੇਰ ਉਹਨਾਂ ਨੂੰ, ਪ੍ਰਸ਼ਾਸਨ ਨੂੰ ਕਿਹਾ ਵੀ ਘੱਟੋ ਘੱਟ CM ਸਾਹਿਬ ਜਾਂ ਚੀਫ ਸੈਕਟਰੀ, ਜਿਹੜਾ ਸਾਡਾ ਮੌਕੇ ਤੇ ਬੈਠ ਕੇ ਹੱਲ ਹੋਣ ਵਾਲਾ, ਉਹ ਮੌਕੇ ਤੇ ਬੈਠ ਕੇ ਨਾਲ ਦੀ ਨਾਲ ਅੱਜ ਹੀ ਆਰਡਰ ਕੀਤੇ ਜਾਣ। ਸੋ ਮੇਰੀ ਬੇਨਤੀ ਆ CM ਸਾਹਿਬ ਨੂੰ, ਫੇਰ ਅਸੀਂ ਸਰਕਾਰ ਨੂੰ ਟਾਈਮ ਦਿੱਤਾ ਹੋਇਆ ਵਾ, ਉਹ ਟਾਈਮ ਦੇ ਬੌਂਡ ਤੋਂ ਬਾਅਦ ਅਸੀਂ ਮਜਬੂਰਨ CM residence ਕੰਨੀ ਕੂਚ ਕਰਾਂਗੇ ਜੀ।
ਜੀ, ਜੇਕਰ ਮੁਲਾਕਾਤ ਦੇ ਸਮੇਂ ਤੋਂ ਬਾਅਦ ਮੁਲਾਕਾਤ ਹੋ ਜਾਂਦੀ ਹੈ, ਉੱਥੇ ਮੰਗਾਂ ਕੀ ਰੱਖੀਆਂ ਜਾਣਗੀਆਂ ਤੁਹਾਡੇ ਵੱਲੋਂ? ਜੋ ਇਸ ਦਾ ਜ਼ਿਕਰ ਹੁਣ ਕੀਤਾ ਜਾ ਰਿਹਾ, ਉਹੀ ਮੰਗਾਂ ਤੁਹਾਡੀਆਂ ਹੋਣਗੀਆਂ?
ਮੰਗਾਂ ਸਭ ਤੋਂ ਪਹਿਲਾਂ ਡਰਾਈਵਰ ਦੀ ਸੇਫਟੀ, ਟੈਕਸੀ ਆਪਰੇਟਰ ਦੀ, ਮਾਲਕ ਦੀ, ਚਾਲਕ ਦੀ ਸੇਫਟੀ। ਜਿਵੇਂ ਐਗਰੀਗੇਟਰ ਪਾਲਿਸੀਆਂ ਚੱਲ ਰਹੀਆਂ, ਨਜਾਇਜ਼ ਕੰਪਨੀਆਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਉਹਨਾਂ ਦੀ, ਸਾਡਾ ਡਰਾਈਵਰ ਨਹੀਂ ਸੇਫ। ਅੱਜ aggregator ministry of road transport ਨੇ 2019 ਚ ਐਗਰੀਗੇਟਰ ਕੀਤਾ, ਪਰ ਸਟੇਟਾਂ ਕਿਉਂ ਨਹੀਂ ਐਗਰੀਗੇਟਰ ਕਰ ਰਹੀਆਂ? ਉਹਦੇ ਚ ਅਸੀਂ ਪ੍ਰਪੋਜ਼ਲ ਦਿੱਤੀ ਵੀ ਡਰਾਈਵਰ ਨੂੰ 15 ਲੱਖ ਰੁਪਏ ਦਾ ਬੀਮਾ, ਤੇ ਅੱਜ ਐਗਰੀਗੇਟਰ ਜੇ ਨਹੀਂ ਕਰਨੀਆਂ, ਇਹਨਾਂ ਨੂੰ ਲਾਂਭੇ ਕਰੋ ਕੰਪਨੀਆਂ ਨੂੰ, ਇਹਨਾਂ ਦੀਆਂ ਐਪ ਬੰਦ ਕਰੋ। ਅੱਜ UT Goa ਵਾ, ਉਹਦੇ ਵਿੱਚ ਨਹੀਂ ਓਲਾ ਉਬਰ ਚੱਲਦੀ, ਉੜੀਸਾ ਵਾ, ਉਹਦੇ ਚ ਨਹੀਂ ਚੱਲਦੀ। ਇਹ ਕਿਉਂ? ਉੜੀਸਾ ਦੀ ਸਰਕਾਰ ਨੇ ਇੱਕ 2021 ਦੀ ਨੋਟੀਫਿਕੇਸ਼ਨ ਆ ਵੀ ਪ੍ਰਾਈਵੇਟ ਵਹੀਕਲ ਜਿਹੜਾ ਸਵਾਰੀਆਂ ਢੋਊ ਜਾਂ ਉਹਦੇ ਚ ਲੈ ਕੇ ਜਾਊ, ਦੋਨਾਂ ਦੇ ਭਾਰਤੀ ਡੰਡਾਵਲੀ ਤਹਿਤ 188 ਦੀ ਧਾਰਾ ਨਾਲ FIR registered. ਉਹ ਕਿਉਂ ਨਹੀਂ ਕਾਨੂੰਨ ਸਾਡੀ ਸਟੇਟ 'ਚ ਲਾਗੂ ਹੁੰਦੇ ਜੀ? ਜਦੋਂ ਇੱਕ ਲੱਖਾਂ ਰੁਪਈਆ ਟੈਕਸੀ ਆਪਰੇਟਰ, ਟੈਕਸੀ ਮਾਲਕ, ਚਾਲਕ ਟੈਕਸ ਭਰ ਰਿਹਾ, ਤੇ ਉਹਦੇ ਨਾਲ ਇਹ ਦੁਰਵਿਹਾਰ ਕਿਉਂ ਕੀਤਾ ਜਾ ਰਿਹਾ? ਇੱਕ ਪਾਸੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਆਤਮ ਨਿਰਭਰ ਬਣੋ, ਇੱਕ ਦੇਸ਼ ਇੱਕ ਟੈਕਸ, ਫਿਰ ਇੱਕ ਦੇਸ਼ ਇੱਕ ਟੈਕਸ ਤੋਂ ਬਾਅਦ ਅਸੀਂ ਟ੍ਰਿਪਲ ਟ੍ਰਿਪਲ ਟੈਕਸ ਕਿਉਂ ਦਈਏ? ਕੇਂਦਰ ਰਾਬਤਾ ਸਟੇਟਾਂ ਨਾਲ ਕਾਇਮ ਕਰੇ। ਸਾਡਾ ਪ੍ਰੋਟੈਸਟ ਕਰਨ ਦਾ ਜਿਹੜਾ ਅੱਜ ਦਾ ਕਾਰਨ ਆ, ਇਹ ਸਰਕਾਰਾਂ ਜਿਹੜੀਆਂ ਸੁੱਤੀਆਂ ਪਈਆਂ ਜਾਗ ਜਾਣ।
ਜੀ, ਸ਼ੁਕਰੀਆ ਕਲਸੀ ਸਾਹਿਬ ਗੱਲਬਾਤ ਕਰਨ ਦੇ ਲਈ। ਸੋ ਇਹ ਪ੍ਰਧਾਨ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ ਟ੍ਰਿਪਲ ਟੈਕਸ ਸਾਡੇ ਤੋਂ ਲਿਆ ਜਾਂਦਾ ਹੈ, ਉਸ ਦੇ ਉੱਤੇ ਜਿਹੜੀ ਚਰਚਾ ਹੋਣੀ ਚਾਹੀਦੀ ਹੈ ਤੇ ਨਾਲ ਜੋ ਹਿਮਾਚਲ ਦੇ ਵਿੱਚ ਡਰਾਈਵਰਾਂ ਦੇ ਨਾਲ, ਭਾਈਚਾਰੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਵੀ ਗੌਰ ਕਰਨਾ ਚਾਹੀਦਾ ਹੈ ਕਿ ਇਸ ਤਰੀਕੇ ਦੇ ਨਾਲ ਕੁੱਟਮਾਰ ਜਿਹੜੀ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਲਿਆ ਕੇ ਮਾਮਲੇ ਦੇ ਉੱਤੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ, ਸਾਡੀ ਸੇਫਟੀ ਹੋਣੀ ਚਾਹੀਦੀ ਹੈ। ਅਸੀਂ ਟ੍ਰਿਪਲ ਟੈਕਸ ਭਰਦੇ ਹਾਂ, ਉਸ ਤੇ ਜਿਹੜੀ ਗੌਰ ਸਰਕਾਰ ਨੂੰ ਕਰਨੀ ਚਾਹੀਦੀ ਹੈ। ਸੋ ਇਹ ਮੰਗਾਂ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਸੈਕਟਰ 25 ਦੇ ਵਿੱਚ ਜੋ ਯੂਨੀਅਨ ਹੈ, ਉਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ।